ਨੂੰ ਪਤਾ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਨਸ਼ਿਆਂ ਖਿਲਾਫ ਮਹਿੰਮ ਜਿਹੜੀ ਆ ਉਹ ਚੱਲ ਰਹੀ ਆ ਯੁੱਧ ਨਸ਼ਿਆਂ ਵਿਰੁੱਧ ਉਹਦੀ ਲੜੀ ਦੇ ਵਿੱਚ ਅੱਜ ਅੰਮ੍ਰਿਤਸਰ ਦੇ ਅਥਾਰਟੀਕਸ਼ਨਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ ਜਿਸ ਸਾਡੇ ਮਾਨਯੋਗ ਡੀਜੀ ਸਾਹਿਬ ਮਾਨਯੋਗ ਡੀਏਜੀ ਸਾਹਿਬ ਸਦਾ ਸਤਿੰਦਰ ਸਿੰਘ ਮਾਨਯੋਗ ਐਸਐਸਪੀ ਸਾਹਿਬ ਮਨਿੰਦਰ ਸਿੰਘ ਦੇ ਉਹਨਾਂ ਦੇ ਦੇਖ ਦੇਖ ਤੇ ਉਹਨਾਂ ਦੀ ਗਾਈਡਲਾਈਨ ਥੱਲੇ ਅੱਜ ਡੀਐਸਪੀ ਰਾਜਾਸਥਾਨ ਸਿੰਘ ਇੰਦਰਜੀਤ ਸਿੰਘ ਤੇ ਉਹਨਾਂ ਦੇ ਐਸਐਚਓ ਅੱਗੇ ਲੋਪੋ ਕੇ ਹਮਨ ਸ਼ੁਪਕ ਜੀ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਆ ਜਿਹੇ ਤਰ੍ਹਾਂ ਇੱਕ ਸਮਗਦਰ ਜਿਹੜਾ ਹੈਗਾ ਕਾਬੂ ਕੀਤਾ ਗਿਆ ਜਿਹਦੇ ਕੋਲੋਂ 4 ਕਿਲੋ 500 ਗ੍ਰਾਮ ਫੇਰੋਂ ਜਿਹੜੀ ਬਰਾਮਦ ਕੀਤੀ ਗਈ ਆ ਤੇ ਸਮਗਦਰ ਦਾ ਜਿਹੜਾ ਨਾਂ ਹੈਗਾ ਹਰਪ੍ਰੀਤ ਸਿੰਘ ਉਰਫ ਲਵ ਪੁੱਤਰ ਸ਼ਮਸ਼ੇਰ ਸਿੰਘ ਵਾਸੀ ਪਿੰਡ ਸਹੂਰਾ ਇਸ ਲੋਪੋ ਕੇ ਦਾ ਰਹਿਣ ਵਾਲਾ ਇਹ ਇਹਦੇ ਕੋਲੋਂ ਇਹ 4.5 ਕਿਲੋ ਹੀਰੇਨ ਬਰਾਮਦਗੀ ਕਰਕੇ ਮੁਕੱਦਮਾ ਨੰਬਰ ਜਿਹੜਾ ਹੈਗਾ 39 21325 ਨੂੰ ਜਿਹੜਾ ਹੈਗਾ ਐਂਟੀ ਪ੍ਰਿੰਸ ਸੈਕਸ਼ਨ ਤਹਿਤ ਦਰਜ ਕਰਕੇ ਇਹਦਾ ਮਾਨਯੋਗ ਕੋਰਟ ਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਊਗਾ ਔਰ ਲੈਣ ਤੋਂ ਬਾਅਦ ਇਹ ਬੰਦੇ ਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਕੀ ਹੈਗੇ ਆ ਉਹਨਾਂ ਬਾਰੇ ਜਿਹੜਾ ਹੈਗਾ ਉਹ ਬਿਲਕੁਲ ਕੋਹ ਕੇ ਅਗਲੇ ਕਾਰਵਾਈ ਅਮਲ ਚ ਲਿਆਂਦੀ ਜਾਊਗਾ ਔਰ ਇਥੇ ਤਾਂ ਮੈਂ ਵੀ ਦੱਸਦਾ ਮੈਂ ਜਿਹੜੀ ਨਸ਼ਿਆ ਵਿਰੋਧ ਮਹਮ ਚੱਲ ਰਹੀ ਆ ਉਹਦੇ ਲੜੀ ਦੇ ਵਿੱਚ ਇਸੇ ਹੀ ਇਹ ਜਿਹੜਾ ਲਵਪ੍ਰੀਤ ਸਿੰਘ ਪੜਿਆ ਹੈਗਾ ਇਹ ਬਿਲਕੁਲ ਤੁਹਾਨੂੰ ਦੱਸਦਾ ਵੀ ਇਹ ਤੇ ਪਹਿਲਾਂ ਕੋਈ ਮੁਕਦਮਾ ਦਰਜ ਨਹੀਂ ਇਹ ਫਰੈਸ਼ ਬੰਦਾ ਹੈਗਾ ਜਿਹੜਾ ਨਵਾਂ ਕੰਮ ਕਰਨਾ ਸ਼ੁਰੂ ਕੀਤਾ ਸੀਗਾ ਇਹਨੇ ਜਿਹੜੇ ਨਵੇਂ ਬੱਚੇ ਜਿਹੜੇ ਹੈਗੇ ਆ ਕਿਦਾਂ ਅ ਪੈਸੇ ਦੇ ਲਾਲਚ ਪਿੱਛੇ ਜਿਹੜੇ ਹੈਗੇ ਆ ਕੰਮ ਸ਼ੁਰੂ ਕਰਦੇ ਆ ਔਰ ਮੈਂ ਸਮਝਦਾ ਵੀ ਇਹ ਅਮਰਸਰ ਧਿਆਤੀ ਪੁਲਿਸ ਦੀ ਬੜੀ ਵੱਡੀ ਕਾਮਯਾਬੀ ਆ ਜਿਹੜਾ ਇਹਨੂੰ ਅ ਚਾਰ ਕਿਲੋ 500 ਗ੍ਰਾਮ ਹਿਰੋਨਲ ਫੜਾ ਗਿਆ 30 ਦਾ ਸਰ ਮੋਰਗ ਵੀ ਹੈ ਬਾਈ ਬਾਈ ਸਾਲ ਸਰ ਲਿੰਕ ਕਿੱਥੋਂ ਸੀ ਇਹਨਾਂ ਦੀ ਕਿੰਨੇ ਦੇ ਨਾਲ ਲਿੰਕ ਜੁੜੇ ਸੀ ਜੇ ਉਹ ਤੁਹਾਨੂੰ ਦੱਸਿਆ ਨਾ ਜੀ ਜਿੱਦਾਂ ਹੁਣ ਅਸੀਂ ਤਫਤੀਸ਼ ਕਰ ਰਹੇ ਹਾਂ ਔਰ ਇਹਨੂੰ ਪੇਸ਼ ਕਰਕੇ ਵੀ ਇਹਦੇ ਕਰਕੇ ਹਿਰੋਨਲ ਇਹਨੇ ਪਾਕਿਸਤਾਨ ਤੋਂ ਹੀ ਮੰਗਾਈ ਹੈ ਜੀ ਇਹਦੇ ਪਾਕਿਸਤਾਨ ਸੰਬੰਧ ਨਾਲ ਲਿੰਕ ਕਿੰਨੇ ਬਣਾਏ ਇਸ ਤੋਂ ਪਹਿਲਾਂ ਇਹ ਕਿੰਨੀ ਹਿਰੋਨ ਮੰਗਾ ਚੁੱਕਿਆ ਤੇ ਕਿੰਨੂੰ ਦੇ ਚੁੱਕਿਆ ਜੇ ਤੁਹਾਨੂੰ ਦੱਸਿਆ ਗਿਆ ਇਹਦੇ ਫਲਾ ਪਹਿਲਾਂ ਕੋਈ ਮਤਮਦਾਰ ਨਹੀਂ ਹੈ ਸੂਰਤ ਦੇ ਖੇਤਾਂ ਦੇ ਨਾਲ ਆਏ ਨੇ ਕਿਸੇ ਤਰੀਕੇ ਨਾਲ ਡਰੋਨ ਥਰੂ ਆਈ ਹੈ ਇਸ ਤਰੀਕੇ ਨਾਲ ਡਰੋਨ ਥਰੂ ਹੀ ਆਈ ਆ ਪਰ ਉਹ ਮਹਿੰਗਾਈ ਹੈਗੀ ਆ ਔਰ ਇਸ ਕਰਕੇ ਇਹ ਜਿਹੜੀ ਇਹਦੇ ਟੈਕਨੀਕਲ ਐਨਾਲਿਸਿਸ ਜਿਹੜੇ ਫੋਨ ਫਾਰ ਉਹ ਵੀ ਅਸੀਂ ਸਾਰੇ ਜਿਹੜੇ ਆ ਉਹ ਚੈੱਕ ਕਰ ਰਹੇ ਸਰ ਤਸਕਰੀ ਦੇ ਲਗਵਾ ਕਿਹੜਾ ਹੋਰ ਕੋਈ ਕਾਰੋਬਾਰ ਕਰਦਾ ਸੀ ਨਹੀਂ ਖੇਤੀਬਾੜੀ ਕਰਦਾ ਜੀ ਇਹ ਹੋਰ ਕੋਈ ਕਾਰੋਬਾਰ ਨਹੀਂ ਕਰਦਾ ਹੈ ਖੇਤੀਬਾੜੀ ਕਰਦਾ ਪਰ ਇੱਥੇ ਪੰਜਾਬ ਦੇ ਵਿੱਚ ਜਾਂ ਹੋਰ ਭਾਰਤ ਦੇ ਵਿੱਚ ਕਿਸੇ ਨਾਲ ਲਿੰਕ ਹੈਗੇ ਸੀ ਇਹਨਾਂ ਦੇ ਜੀ ਜੋ ਤਾਂ ਦਸ ਹਨ ਜੇ ਇਹ ਇਹਦਾ ਫੋਨਲੈਸ ਸਿਸਟਮ ਕਰ ਰਹੇ ਆ ਉਹ ਪਤਾ ਕਰਾਂਗੇ ਫੋਨਲੈਸ ਦੇ ਥਰੂ ਵੀ ਇਹਦੇ ਕਿਤੇ ਕਿਤੇ ਲਿੰਕ ਸੀਗੇ ਜਿਹਨਾਂ ਦੀ ਡਰਗਮੈਂਟ ਜਿਹੜੀ ਹੈਗੀ ਆ ਉਹ ਹੁਣ ਅਜੇ ਰਿਮਾਂਡ ਤੋਂ ਬਾਅਦ ਸ਼ੁਰੂ ਹੋਊਗੀ ਵੀ ਇਹਦੇ ਲਿੰਕ ਜਿਹੜੇ ਆ ਕਿੱਥੇ ਕਿੱਥੇ ਪਾਕਿਸਤਾਨ ਸੀਗੇ ਤੇ ਕਿੱਥੇ ਕਿੱਥੇ ਇੱਥੇ ਸੀਗੇ ਤੇ ਇਸ ਤੋਂ ਪਹਿਲਾਂ ਕਿੰਨੇ ਤੱਕ ਇਹ ਗੇੜੇ ਲਾ ਚੁੱਕਿਆ ਹੈਗਾ ਠੀਕ ਹੈ ਥੈਂਕ ਯੂ ਜੀ